Hello guys, welcome to our channel Kids Learning.
Good morning. ਅੱਜ ਅਸੀਂ ਪੰਜਾਬੀ ਦੀ ਕਹਾਣੀ ਕਰਾਂਗੇ ਖਰਗੋਸ਼ ਤੇ ਕੱਛੂ, ਯਾਨੀ ਕਿ ਕੱਛੂ ਕੰਮਾ। ਠੀਕ ਹੈ, ਲਾਈਨਾਂ ਵਿੱਚ। ਅਸੀਂ ਪਹਿਲੇ ਪੈਰਾਗ੍ਰਾਫ 'ਚ ਕੀਤੀ, ਅੱਜ ਅਸੀਂ ਲਾਈਨਾਂ ਵਿੱਚ ਕਰਾਂਗੇ। ਠੀਕ ਹੈ, Now let's start. ਇੱਕ ਜੰਗਲ ਵਿੱਚ ਖਰਗੋਸ਼ ਅਤੇ ਕੱਛੂ ਕੰਮਾ ਰਹਿੰਦੇ ਸਨ। ਉਹ ਦੋਵੇਂ ਪੱਕੇ ਮਿੱਤਰ ਸਨ, ਯਾਨੀ ਕਿ ਬੈਸਟ ਫਰੈਂਡ ਸੀ ਦੋਨੋਂ। ਇੱਕ ਦਿਨ ਖਰਗੋਸ਼ ਕੱਛੂ ਕੰਮੇ ਦੀ ਸੁਸਤ ਚਾਲ ਤੇ ਹੱਸਿਆ। ਸੁਸਤ ਮਤਲਬ ਕਿਉਂਕਿ ਜਿਹੜਾ ਕੱਛੂ ਕੰਮਾ ਹੈ, ਟੋਰਟੋਇਸ ਹੈ, ਉਹ ਹੌਲੀ ਹੌਲੀ ਚੱਲਦਾ ਤੇ ਖਰਗੋਸ਼ ਕੀ ਕੀਤਾ? ਉਹਦੀ ਚਾਲ ਤੇ, ਉਹਦੇ ਤੁਰਨ ਤੇ ਜਾਂ ਚੱਲਣ ਤੇ ਹੱਸਿਆ। ਕੱਛੂ ਕੰਮੇ ਨੂੰ ਇਸ ਗੱਲ ਤੇ ਗੁੱਸਾ ਆਇਆ ਅਤੇ ਉਸਨੇ ਖਰਗੋਸ਼ ਨੂੰ ਦੌੜ ਲਗਾਉਣ ਲਈ ਕਿਹਾ। ਦੋਹਾਂ ਨੇ ਦੌੜ ਕੇ ਇੱਕ ਦਰਖਤ ਤੱਕ ਪਹੁੰਚਣ ਦਾ ਫੈਸਲਾ ਕੀਤਾ। ਦੌੜ ਸ਼ੁਰੂ ਹੋ ਗਈ। ਖਰਗੋਸ਼ ਬਹੁਤ ਤੇਜ਼ ਦੌੜਿਆ। ਤੇਜ਼ ਦੌੜਨ ਕਰਕੇ ਉਹ ਥੱਕ ਗਿਆ ਤੇ ਰਸਤੇ ਵਿੱਚ ਉਹ ਇੱਕ ਦਰਖਤ ਹੇਠ ਸੌ ਗਿਆ। ਯਾਨੀ ਕਿ ਉਹ ਬਹੁਤ ਤੇਜ਼ ਦੌੜਿਆ ਤੇ ਉਹ ਇੱਕ ਦਰਖਤ ਹੇਠ ਸੌ ਗਿਆ ਤੇ ਠੰਡੀ ਹਵਾ ਚੱਲਦੀ ਸੀ ਤੇ ਉਹਨੂੰ ਨੀਂਦ ਆ ਗਈ ਸੀ। ਕੱਛੂ ਕੰਮਾ ਹੌਲੀ ਹੌਲੀ ਆਪਣੀ ਚਾਲ ਚੱਲਦਾ ਗਿਆ ਤੇ ਸੁੱਤੇ ਹੋਏ ਖਰਗੋਸ਼ ਕੋਲੋਂ ਲੰਘ ਗਿਆ। ਜਿੱਥੇ ਖਰਗੋਸ਼ ਸੁੱਤਾ ਹੋਇਆ ਸੀ, ਕੱਛੂ ਕੰਮਾ ਨੇ ਉਹ ਵੀ ਜਿਹੜੀ ਜਗ੍ਹਾ ਪਾਰ ਕਰ ਲਈ। ਉਹ ਖਰਗੋਸ਼ ਤੋਂ ਪਹਿਲਾਂ ਦਰਖਤ ਤੱਕ ਪਹੁੰਚ ਗਿਆ, ਜਿੱਥੇ ਉਹਨੇ ਡਿਸਾਈਡ ਕੀਤਾ ਸੀ ਕਿ ਅਸੀਂ ਦੋਨਾਂ ਨੇ ਇੱਥੇ ਪਹੁੰਚਣਾ ਹੈ। ਤੇ ਜਿਹੜਾ ਕੱਛੂ ਕੰਮਾ ਹੈ, ਹੌਲੀ ਚੱਲਦਾ ਹੈ, ਪਰ ਫਿਰ ਵੀ ਉਹ ਉੱਥੇ ਪਹੁੰਚ ਗਿਆ। ਖਰਗੋਸ਼ ਨੂੰ ਜਾਗ ਆ ਗਈ। ਉਹ ਤੇਜ਼ ਦੌੜਿਆ ਅਤੇ ਦਰਖਤ ਤੱਕ ਪਹੁੰਚਿਆ। ਜਦੋਂ ਉਸਨੇ ਕੱਛੂ ਕੰਮੇ ਨੂੰ ਉੱਥੇ ਪਹਿਲਾਂ ਹੀ ਪਹੁੰਚੇ ਦੇਖਿਆ ਤਾਂ ਉਹ ਬਹੁਤ ਸ਼ਰਮਿੰਦਾ ਹੋਇਆ। ਸਿੱਖਿਆ: ਸਹਿਜ ਪਕੇ ਸੋ ਮੀਠਾ ਹੋਏ। ਠੀਕ ਹੈ, ਇਹ ਤੁਸੀਂ ਆਪਣੀ ਕਾਪੀ 'ਚ ਨੋਟ ਕਰਨੀ ਹੈ ਲਾਈਨਾਂ ਵਿੱਚ।